ਹਾਂਜੀ ਸਰ, ਕੀ ਨਾਮ ਆਪਣਾ?
मैं सूबेदार चरण सिंह, टू पंजाब एन सी सी बटालियन से बिलोंग करता हूँ।
ਕਿਹੜੀ ਜਗ੍ਹਾ ਤੋਂ ਆਏ ਤੁਸੀਂ?
ये जलंधर जो बस स्टैंड के पास हमारा ऑफिस है।
ਓਕੇ।
और ये कैंट के अंदर हमारी ट्रेनिंग है।
ਜਿਹੜੀ ਤੁਸੀਂ ਪੰਦਰਾਂ ਅਗਸਤ ਨੂੰ ਲੈ ਕੇ ਸਟੇਡੀਅਮ ਦੇ ਵਿੱਚ ਰਿਹਰਸਲ ਕਰ ਰਹੇ ਹੋ, ਕਿਸ ਤਰ੍ਹਾਂ ਦਾ ਲੱਗ ਰਿਹਾ ਤੁਹਾਨੂੰ?
ਇਹ ਬਹੁਤ ਵਧੀਆ ਲੱਗ ਰਿਹਾ ਜੀ। ਇਹ ਬਹੁਤ ਵਧੀਆ ਮੌਕਾ ਵਾ ਇਹਨਾਂ ਬੱਚਿਆਂ ਵਾਸਤੇ ਵੀ ਤੇ ਇਹ ਬਹੁਤ ਸਿੱਖਣ ਨੂੰ ਮਿਲ ਰਿਹਾ ਇਹਨਾਂ ਨੂੰ ਤੇ ਅੱਗੇ ਜਾ ਕੇ ਇਹਨਾਂ ਵਾਸਤੇ ਬਹੁਤ ਫਾਇਦੇਮੰਦ ਹੋਗਾ। ਅੱਗੇ ਜਾ ਕੇ ਇਹਨਾਂ ਨੇ ਜਿੱਥੇ ਵੀ ਕੋਈ ਜੋਬ ਲੈਣੀ ਆ, ਉਹਦੇ ਵਿੱਚ ਇਹਨਾਂ ਨੂੰ ਬਕਾਇਦਾ ਸਰਟੀਫਿਕੇਟ ਮਿਲੇਗਾ ਤੇ ਉਹਦੇ ਆਧਾਰ 'ਤੇ ਇਹਨਾਂ ਨੂੰ ਜੋਬ ਮਿਲਣ ਦੇ ਵਿੱਚ ਆਸਾਨੀ ਹੋਏਗੀ।
ਇਸ ਸਟੇਡੀਅਮ ਦੇ ਵਿੱਚ ਕਿਸ ਤਰ੍ਹਾਂ ਦੀ ਸਹੂਲਤਾਂ ਮਿਲ ਰਹੀਆਂ ਤੁਹਾਨੂੰ?
ਸਹੂਲਤਾਂ ਦੇ ਮਤਲਬ ਜੋ ਇਹਨਾਂ ਦਾ ਰੈਸ਼ ਜੋ ਫਰੈਸ਼ ਵਗੈਰਾ ਮਿਲ ਰਿਹਾ ਇਹਨਾਂ ਨੂੰ ਔਰ ਫਰੂਟ ਵਗੈਰਾ, ਤੇ ਉਹ ਬਹੁਤ ਵਧੀਆ ਜੀ। ਆਪਣਾ ਇਹਨਾਂ ਨਾਲ ਇਹਨਾਂ ਦਾ ਵੀ ਜਿਹੜਾ ਵੀ ਵਧੀਆ ਟਾਈਮ ਪਾਸ, ਖਾਣ ਪੀਣ ਦਾ ਵਧੀਆ ਹੈਗਾ ਜੀ।
ਠੀਕ ਹੈ, ਮੈਡੀਕਲ ਦੀ ਸਹੂਲਤ ਹੈਗੀ ਇੱਥੇ?
ਮੈਡੀਕਲ ਦੀ ਸਹੂਲਤ, ਐਂਬੂਲੈਂਸ ਹੈਗੀ ਇੱਥੇ ਜੀ, ਉਹਨਾਂ ਨੇ ਦਿੱਤੀ ਹੈ ਸਾਨੂੰ।
ਤੇ ਪ੍ਰਸ਼ਾਸਨ ਵੱਲੋਂ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਇੱਥੇ?
ਪ੍ਰਸ਼ਾਸਨ ਵਜੋਂ ਮਤਲਬ ਤੇ ਵਧੀਆ ਪ੍ਰਬੰਧ ਹੈ ਜੀ ਇਹਨਾਂ ਦੇ ਕੈਡਿਟਾਂ ਵਾਸਤੇ, ਜਿਹੜੇ ਜਵਾਨ ਹੈ ਇਹਨਾਂ ਨੂੰ ਮਤਲਬ ਕਿ ਵਧੀਆ ਤਰੀਕੇ ਦੇ ਨਾਲ ਟ੍ਰੇਨਡ ਟ੍ਰੇਨ ਕੀਤਾ ਜਾ ਰਿਹਾ।
ਜਿਹੜੇ ਬੱਚੇ ਤੁਸੀਂ ਲੈ ਕੇ ਆਏ, ਤੁਸੀਂ ਉਹਨਾਂ ਨੂੰ ਪੇਰੈਂਟਸ ਨੂੰ ਕਹਿਣਾ ਚਾਹੁੰਦੇ ਹੋ ਪੰਦਰਾਂ ਅਗਸਤ ਨੂੰ ਆ ਕੇ ਰਿਹਰਸਲ ਦੇਖਣੀ ਚਾਹੀਦੀ ਇਹਨਾਂ ਦੀ?
ਹਾਂਜੀ, ਬਿਲਕੁਲ ਦੇਖਣੀ ਚਾਹੀਦੀ ਹੈ, ਕਿਉਂਕਿ ਅ, ਹੁਣ ਇਹ ਪਹਿਲਾਂ ਤੇ ਦੂਸਰਾ ਡਿਸਟ੍ਰਿਕਟ ਲੈਵਲ ਦਾ, ਸਟੇਟ ਲੈਵਲ ਦਾ ਹੋ ਗਿਆ ਹੈ, ਕਿਉਂਕਿ ਸੀ ਐਮ ਸਾਹਿਬ ਆ ਰਹੇ ਆ ਤੇ ਉਹਦੇ ਹਿਸਾਬ ਦੇ ਨਾਲ ਪ੍ਰੋਗਰਾਮ ਜੋ ਵੀ ਪੰਦਰਾਂ ਅਗਸਤ ਦਾ ਬਹੁਤ ਵਧੀਆ ਹੋਣ ਵਾਲਾ ਤੇ ਸਭੀ ਪੇਰੈਂਟਸ ਜਿਹੜੇ ਬੱਚਿਆਂ ਦੇ, ਇਹਨਾਂ ਨੂੰ ਦੇਖਣਾ ਚਾਹੀਦਾ।
ਹਾਂਜੀ ਸਰ, ਕੀ ਨਾਮ ਆਪਣਾ?
ਰਾਜਨ ਸਿਆਲ, ਪਰਿੰਦੇ ਅਕੈਡਮੀ ਤੋਂ।
ਤੇ ਪੰਦਰਾਂ ਅਗਸਤ ਦਾ ਤੁਸੀਂ ਰਿਹਰਸਲ ਕਰ ਰਹੇ ਹੋ, ਕਿਸ ਤਰ੍ਹਾਂ ਦਾ ਪ੍ਰੋਗਰਾਮ ਚੱਲ ਰਿਹਾ ਹੈ?
ਇਸ ਵੇਲੇ ਕਲਚਰਲ ਇਵੈਂਟ ਜਿਹੜਾ ਹੈ, ਸਾਡੇ ਬਹੁਤ ਹੀ ਖਾਸ ਮਹਿਮਾਨ ਜਿਹੜੇ ਕਿ ਮੁੱਖ ਮੰਤਰੀ ਖੁਦ ਨੇ, ਭਗਵੰਤ ਮਾਨ ਜੀ, ਉਹਨਾਂ ਦੇ welcome ਲਈ, ਉਹਨਾਂ ਨੂੰ ਇੱਕ ਅੱਛੀ ਅ, ਸਵਾਗਤ ਲਈ ਬੱਚੇ ਜਿਹੜੇ ਆ ਡਿਫਰੈਂਟ ਸਕੂਲਸ ਤੋਂ ਆਪਣੇ ਆਪਣੇ ਸਕੂਲ ਨੂੰ ਰੈਪਰੈਜ਼ੈਂਟ ਕਰਦੇ ਹੋਏ ਗਿੱਧਾ, ਭੰਗੜਾ ਔਰ ਅੱਛੇ ਅੱਛੇ ਨਸ਼ਾ ਮੁਕਤ ਪੰਜਾਬ, ਇਦਾਂ ਦੇ ਮੈਸੇजेस ਜਿਹੜੇ ਨਾਲ ਉਹ ਬੱਚੇ ਜਿਹੜੇ ਨੇ ਸਕੂਲ ਦੇ ਨਾਲ ਇਸ ਅ, ਗੁਰੂ ਗੋਬਿੰਦ ਸਿੰਘ ਸਟੇਡੀਅਮ ਜਲੰਧਰ ਦੇ ਵਿੱਚ ਆ ਕੇ ਆਪਣੇ ਆਪ ਨੂੰ ਰੈਪਰੈਜ਼ੈਂਟ ਕਰ ਰਹੇ ਨੇ।
ਅੱਛਾ। ਠੀਕ ਹੈ।
ਔਰ ਪੂਰੀ ਕੋਸ਼ਿਸ਼ ਹੈ ਇਸ ਵਾਰ ਜਿਹੜੀ ਪੰਦਰਾਂ ਅਗਸਤ ਦਾ ਇਵੈਂਟ ਹੈ ਜਿਹੜਾ, ਉਹਨੂੰ ਚਾਰ ਚੰਨ ਲੱਗ ਰਹੇ ਨੇ ਔਰ ਮੇਰੇ ਖਿਆਲ ਨਾਲ ਸਟੇਟ ਦਾ ਨਹੀਂ ਹੈ, ਇੰਡੀਆ ਦਾ ਸਭ ਤੋਂ ਬੈਸਟ ਇਵੈਂਟ ਹੋਣ ਵਾਲਾ।
ਕਿਹੜੇ ਕਿਹੜੇ ਸਕੂਲਾਂ ਤੋਂ ਬੱਚੇ ਆਏ ਆ?
ਇਸ ਵਿੱਚ ਆਪਣੇ ਆਲਮੋਸਟ ਰੈੱਡ ਕਰਾਸ ਤੋਂ ਸੀਗੇ ਬੱਚੇ, ਜਿਹੜੇ ਡੈਫ ਸਕੂਲ ਤੋਂ ਸੀਗੇ, ਉਸ ਤੋਂ ਇਲਾਵਾ ਪੁਲਿਸ ਡੀਏਵੀ ਹੋ ਗਿਆ, ਕੇਐਮਵੀ ਹੋ ਗਿਆ, ਐਸਡੀ ਕਾਲਜ ਹੋ ਗਿਆ, ਇਸ ਸਾਰਿਆਂ ਸਕੂਲ, ਐਚਐਮਵੀ ਹੋ ਗਿਆ, ਇਹਨਾਂ ਸਾਰਿਆਂ ਸਕੂਲ ਕਾਲਜ ਦੇ ਬੱਚੇ ਇੱਥੇ ਆਏ।
ਕਿੰਨੇ ਕੁ ਦਿਨ ਤੋਂ ਰਿਹਰਸਲ ਚੱਲ ਰਹੀ ਹੈ?
ਆਲਮੋਸਟ ਵਨ ਮੰਥ ਤੋਂ ਮੇਰੇ ਖਿਆਲ ਨਾਲ ਰਿਹਰਸਲ ਚੱਲ ਰਹੀ ਹੈ ਔਰ ਅਸੀਂ ਆਲਮੋਸਟ ਪੰਦਰਾਂ ਤੱਕ ਰਿਹਰਸਲ ਫੁੱਲ ਔਨ ਕਰਨੀ ਹੈ ਔਰ ਮੈਨੂੰ ਲੱਗਦਾ ਹੈ ਕਿ ਇਹਨਾਂ ਬੱਚਿਆਂ ਨੇ ਬਹੁਤ ਅੱਛਾ ਇੱਕ ਮੈਸੇਜ ਜਿਹੜਾ ਉਹ ਤਿਆਰ ਕਰ ਲਿਆ ਹੈ ਇਸ ਵਾਰੀ ਮੁੱਖ ਮੰਤਰੀ ਸਾਹਿਬ ਨੂੰ ਦੇਣ ਲਈ।
ਤੇ ਪ੍ਰਸ਼ਾਸਨ ਵੱਲੋਂ ਕਿਸ ਤਰ੍ਹਾਂ ਦੇ ਪ੍ਰਬੰਧ ਹੈ?
ਪ੍ਰਸ਼ਾਸਨ ਵੱਲੋਂ ਬੱਚਿਆਂ ਲਈ ਸਭ ਤੋਂ ਪਹਿਲਾਂ ਤੇ ਬੱਸਿਸ ਦਾ ਅਰੇਂਜਮੈਂਟ ਕੀਤਾ ਗਿਆ ਹੈ, ਰਿਫਰੈਸ਼ਮੈਂਟ ਜਿਹੜੀਆਂ ਟਾਈਮ ਟੂ ਟਾਈਮ ਮਿਲ ਰਹੀਆਂ ਨੇ। ਅਗਰ ਕੋਈ ਬੱਚਾ ਡੀਜ਼ੀ ਫੀਲ ਕਰਦਾ ਜਾਂ ਅਨਵੈਲ ਫੀਲ ਕਰਦਾ, ਉਹਦੇ ਲਈ ਡਾਕਟਰ ਦੀ ਪੂਰੀ ਫੈਸਿਲਿਟੀ ਹੈ, ਐਂਬੂਲੈਂਸ ਵੀ ਇੱਥੇ ਹੈਗੀ ਹੈ ਔਰ ਹਰ ਚੀਜ਼ ਜਿਹੜੀ ਚਾਹੀਦੀ ਹੈ ਇਸ ਵੇਲੇ ਇੱਕ ਅ, ਗਰਮੀ ਦੇ ਮੌਸਮ ਦੇ ਵਿੱਚ ਬੱਚਿਆਂ ਨੂੰ ਪ੍ਰੈਕਟਿਸ ਕਰਵਾਉਣ ਲਈ, ਉਹ ਪੂਰੀਆਂ ਫੈਸਿਲਿਟੀਆਂ ਦੇ ਨਾਲ ਬੱਚਿਆਂ ਨੂੰ ਸਿਖਾਇਆ ਜਾ ਰਿਹਾ ਔਰ ਕਰਵਾਇਆ ਜਾ ਰਿਹਾ।
ਬੱਚਿਆਂ ਦੇ ਪੇਰੈਂਟਸ ਨੂੰ ਤੁਸੀਂ ਕੀ ਕਹਿਣਾ ਚਾਹੀਦਾ ਪੰਦਰਾਂ ਅਗਸਤ ਨੂੰ ਵੀ ਉੱਥੇ ਆਉਣਾ ਚਾਹੀਦਾ ਉਹਨਾਂ ਨੂੰ ਨਾਲ ਇੱਥੇ ਬੱਚਿਆਂ ਨੂੰ?
ਬਿਲਕੁਲ ਬਿਲਕੁਲ ਸਰ, ਮੈਂ ਸਪੈਸ਼ਲੀ ਪੇਰੈਂਟਸ ਨੂੰ ਇਹ ਕਹਿਣਾ ਚਾਹੁੰਦਾ, ਜਿਨ੍ਹਾਂ ਦੇ ਬੱਚੇ ਇੱਥੇ ਪਾਰਟਿਸਿਪੇਟ ਕਰ ਰਹੇ ਨੇ, ਉਹਨਾਂ ਨੂੰ ਆ ਕੇ ਦੇਖਣਾ ਚਾਹੀਦਾ ਸਭ ਤੋਂ ਪਹਿਲਾਂ ਕਿ ਉਹਨਾਂ ਦੇ ਬੱਚੇ ਕਿੰਨੇ ਡਿਫਰੈਂਟ ਨੇ, ਕਿਉਂਕਿ ਇੱਕ ਇੱਕ ਸਕੂਲ 'ਚ ਅੱਜ ਦੋ ਦੋ ਤਿੰਨ ਤਿੰਨ ਹਜ਼ਾਰ ਬੱਚਾ ਹੈ, ਲੇਕਿਨ ਉਹ ਸਿਲੈਕਟਡ ਅੱਸੀ ਤੋਂ ਨੱਬੇ ਬੱਚੇ ਨੇ ਜਿਨ੍ਹਾਂ ਨੇ ਇਹ ਉਪਰਾਲਾ ਕੀਤਾ, ਜਿਨ੍ਹਾਂ ਨੇ ਇਨੀਸ਼ੀਏਟਿਵ ਲਿੱਤਾ ਔਰ ਇੱਥੇ ਆ ਕੇ ਜਦੋਂ ਇੰਨੀ ਗਰਮੀ ਦੇ ਵਿੱਚ, ਇੰਨੇ ਅਨਕੰਫਰਟੇਬਲ ਮਾਹੌਲ ਦੇ ਵਿੱਚ ਉਹ ਆਪਣੀ ਸਮਾਈਲ ਮੇਨਟੇਨ ਕਰ ਰਹੇ ਆ, ਉਹ ਦੇਸ਼ ਭਗਤੀ ਦੇ ਗਾਣੇ ਗਾ ਰਹੇ ਆ, ਤੇ ਮੇਰੇ ਖਿਆਲ ਨਾਲ ਪੇਰੈਂਟਸ ਲਈ ਇਸ ਤੋਂ ਵੱਡਾ ਮਾਣ ਦਾ ਟਾਈਮ ਜਿਹੜਾ ਉਹ ਕੋਈ ਨਹੀਂ ਹੋਏਗਾ। ਔਰ ਐਨ ਬੱਚਿਆਂ ਨੇ, ਮੈਂ ਪ੍ਰੋਮਿਸ ਕਰਦਾ, ਇਹੀ ਬੱਚੇ ਜਿਹੜੇ ਵੱਡੇ ਹੋ ਕੇ ਸਾਡੇ ਦੇਸ਼ ਦਾ ਫਿਊਚਰ ਬਣਨਗੇ ਔਰ ਇਹਨਾਂ ਨੇ ਨੇਸ਼ਨ ਬਿਲਡਰ ਬਣਨਾ ਹੀ ਬਣਨਾ, ਕਿਉਂਕਿ ਇਹਨਾਂ ਨੇ ਦੇਸ਼ ਦੇ ਲਈ ਇਹ ਸਟੈਪ ਲਿਆ। ਤਾਂ ਪੇਰੈਂਟਸ ਨੂੰ ਜ਼ਰੂਰ ਆਉਣਾ ਚਾਹੀਦਾ ਪੰਦਰਾਂ ਅਗਸਤ ਵਾਲੇ ਦਿਨ।
Subscribe now and press the bell icon. Never miss an update.